ਸ਼੍ਰੀ ਅਕਾਲ ਗੁਰਲੀਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।
ਹਾਂਜੀ, ਕਿਹੜੀ ਸਿਟੀ ਰਹਿ ਰਹੇ ਹੋ ਤੁਸੀਂ ਯੂਕਰੇਨ ਦੀ?
ਹਾਂਜੀ, ਸੁਮੀ ਚ, ਸੁਮੀ ਖਾਰਕਿਵ ਦੇ ਨੇੜੇ ਹੀ ਆ, ਬਸ ਦੋ ਕੁ ਘੰਟੇ ਦੇ ਰਸਤੇ ਤੇ ਆ।
ਕਿੰਨੇ ਟਾਈਮ ਤੋਂ ਸਟੇ ਕਰ ਰਹੇ ਹੋ ਤੁਸੀਂ ਇੱਥੇ?
ਸਰ, ਸਾਡਾ ਫੋਰਥ ਕੋਰਸ ਆ।
ਚੌ ਹਾਂ, ਫੋਰਥ ਈਅਰ, ਹਾਂਜੀ।
ਅੱਛਾ, ਕਿਹੜੀ ਯੂਨੀਵਰਸਿਟੀ ਆ ਤੁਹਾਡੀ?
ਸੁਮੀ ਸਟੇਟ ਹੀ, ਮਤਲਬ ਸਿਟੀ ਤੇ ਹੀ ਹੁੰਦੀ ਹੈ ਨਾ ਮੋਸਟਲੀ ਬੇਸਡ, ਤੇ ਸੁਮੀ ਸਟੇਟ ਮੈਡੀਕਲ ਯੂਨੀਵਰਸਿਟੀ।
ਠੀਕ ਆ, ਤੇ ਹੁਣ ਇੱਥੇ ਹਾਲਾਤ ਕਿੱਦਾਂ ਦੇ ਆ ਤੁਹਾਡੇ?
ਕੱਲ ਰਾਤੀ ਤਾਂ ਬਹੁਤ ਬੁਰੇ ਸੀਗੇ, ਪਰ ਇਹ ਸੀਗਾ ਕਿ ਚਲੋ ਉਹਨਾਂ ਨੇ ਸਾਈਡ ਤੇ ਅਟੈਕ ਕੀਤਾ, ਜਿੱਦਾਂ ਮਿਲਟਰੀ ਬੇਸ ਵਗੈਰਾ ਨਹੀਂ ਹੁੰਦੇ ਜਿੱਦਾਂ, ਇੱਥੋਂ ਦਸ ਪੰਦਰਾਂ, ਮਤਲਬ ਮੇਰੇ ਫਲੈਟ ਤੋਂ ਤਾਂ ਦਸ ਪੰਦਰਾਂ ਮਿੰਟ ਦੇ ਰਸਤੇ ਤੇ ਹੀ ਆ, ਪਰ ਹੋਸਟਲ ਹੋਸਟਲ ਵਗੈਰਾ ਦੇ ਏਰੀਆ ਤੋਂ ਥੋੜਾ ਪਰੇ ਸੀ, ਤੇ ਫਿਰ ਅਸੀਂ ਸਾਰੇ ਹੋਸਟਲ ਹੀ ਚਲ ਗਏ ਕੱਲ ਰਾਤੀ।
ਹੂੰ। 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 ਹੂੰ।
ਉੱਥੇ ਨੀਚੇ ਜਿੱਦਾਂ ਬੰਕਰਸ ਵਗੈਰਾ ਬਣੇ ਪਏ ਆ।
ਹੂੰ।
ਤੇ ਹੁਣ ਮਤਲਬ ਆਲਮੋਸਟ ਸਾਰੇ ਬੱਚੇ ਹੀ ਅਸੀਂ ਉੱਥੇ ਹੀ ਚਲ ਗਏ, ਉੱਥੇ ਹੀ ਸ਼ਿਫਟ ਹੋ ਗਿਆ ਸਮਾਨ ਵਗੈਰਾ ਲੈ ਕੇ।
ਹੂੰ।
ਹਾਂਜੀ ਸਰ, ਤੇ ਨਾਲੇ ਅੱਜ ਸਾਇਰਨ ਪ੍ਰੈਕਟਿਸ ਵਗੈਰਾ ਕਰਾਓਗੇ ਕਿ ਤੁਹਾਨੂੰ ਕਿੰਨੇ ਸਾਇਰਨਸ ਤੇ ਤੁਸੀਂ ਅੰਦਰ ਸ਼ੈਲਟਰਸ 'ਚ ਜਾਣਾ, ਕਿੰਨੇ ਸਾਇਰਨਸ ਵੱਜਣਗੇ ਤੇ ਤੁਹਾਨੂੰ ਇਵੈਕੂਏਸ਼ਨ ਲਈ ਅਲਾਰਮ ਕੀਤਾ ਜਾਊਗਾ।
ਹੂੰ।
ਅੱਜ ਸਾਰੀ ਪ੍ਰੈਕਟਿਸ ਕਰਵਾਓਗੇ। ਤਾਂ ਉਹਨਾਂ ਨੇ ਕਿਹਾ ਕਿ ਜੇ ਤੁਸੀਂ ਕੋਈ ਵੀ ਬੱਚੇ ਹੋਸਟਲ ਸ਼ਿਫਟ ਕਰਨਾ ਚਾਹੁੰਦੇ ਹੋ, ਕਰ ਸਕਦੇ, ਕੋਈ ਇਸ਼ੂ ਨਹੀਂ ਆ, ਯੂਨੀਵਰਸਿਟੀ ਨੂੰ ਵੀ ਕੋਈ ਪ੍ਰੋਬਲਮ ਨਹੀਂ ਆ। ਤੇ ਜੇ ਉਹਨਾਂ ਨੂੰ ਕੋਈ ਫੂਡ ਰਿਲੇਟਡ ਕਿਸੇ ਨੂੰ ਪ੍ਰੋਬਲਮ ਆ, ਉਹ ਵੀ ਉਹ ਪ੍ਰੋਵਾਈਡ ਕਰਨਗੇ ਸਾਨੂੰ।
ਹੂੰ। ਹੂੰ।
ਤੇ ਫਿਲਹਾਲ ਇੱਥੇ ਸਿਚੁਏਸ਼ਨ ਠੀਕ ਆ, ਤੇ ਕਲਾਸਿਸ ਵਾਸਤੇ ਵੀ ਉਹਨਾਂ ਨੇ ਨੈਕਸਟ ਟੂ ਵੀਕਸ ਵਾਸਤੇ ਵਕੇਸ਼ਨਸ ਅਨਾਉਂਸ ਕਰ ਦਿੱਤੀਆਂ ਮੰਡੇ ਤੋਂ ਲੈ ਕੇ। ਫਰਦਰ ਹਾਲੇ ਕੋਈ ਇਨਫੋਰਮੇਸ਼ਨ ਨਹੀਂ ਆਈ ਯੂਨੀਵਰਸਿਟੀ ਤੋਂ।
ਨਹੀਂ।
ਫਿਲਹਾਲ ਤਾਂ ਚਲੋ ਅੱਜ ਤੱਕ ਰਾਤ ਦਾ ਕੋਈ ਭਰੋਸਾ ਨਹੀਂ ਕਰ ਸਕਦੇ, ਮਤਲਬ ਰਾਤ ਨੂੰ ਹੋ ਵੀ
ਹੂੰ।
ਹਾਂਜੀ, ਸ਼ਾਮ ਨੂੰ ਕਹਿ ਰਿਹਾ ਕਿ ਫਿਰ ਤੋਂ ਜਿੱਦਾਂ ਕਿ ਉਹਨਾਂ ਨੇ ਇੱਥੇ ਆਪਣੇ ਫਲੈਗਸ ਲਗਾ ਦਿੱਤੇ ਸੀਗੇ,
ਸਕਦਾ।
ਹੂੰ।
ਇਹਨਾਂ ਨੇ ਫਿਰ ਤੋਂ ਯੂਕਰੇਨੀਅਨ ਫਲੈਗਸ ਹੋਇਸਟ ਕਰ ਦਿੱਤੇ ਆ, ਫਿਰ ਤੋਂ ਹੋ ਸਕਦਾ ਕਿ ਫਿਰ ਤੋਂ ਕੋਈ ਇਸ਼ੂ ਹੋਵੇ।
ਹੂੰ।
ਫਿਲਹਾਲ ਉਹਦਾ ਕੋਈ ਨਹੀਂ, ਉਹਨਾਂ ਨੇ ਕਿ ਤੁਸੀਂ ਸ਼ਾਮ ਤੱਕ ਫਿਰ ਤੋਂ ਆਪਣੇ ਆਪਣੇ ਸੇਫ ਜਗ੍ਹਾ ਤੇ ਪਹੁੰਚ ਜਾਓ।
ਨਹੀਂ, ਤੁਹਾਨੂੰ ਕਿੱਦਾਂ ਦਾ ਲੱਗਦਾ, ਤੁਹਾਨੂੰ ਸੇਫ ਲੱਗ ਰਿਹਾ ਵਾ ਇੱਥੇ ਇਸ ਵਕਤ?
ਕੱਲ ਰਾਤ ਤਾਂ ਡਰ ਗਏ ਸੀ ਅਸੀਂ ਸਾਰੇ ਜਾਣੇ, ਕਿਉਂਕਿ ਸਾਰੇ ਜਦੋਂ ਅਚਾਨਕ ਯੂਨੀਵਰਸਿਟੀ ਆ ਪਿੱਛੇ ਜੇ ਇੱਕ ਸਾਈਡ ਤੇ, ਉੱਥੇ ਮਿਲਟਰੀ ਬੇਸ ਸੀਗਾ ਇਹਨਾਂ ਦਾ, ਯੂਕਰੇਨੀਅਨਸ ਦਾ, ਉੱਥੇ ਇਹਨਾਂ ਨੇ ਅਟੈਕ ਕਰਤਾ, ਮਤਲਬ ਯੂਨੀਵਰਸਿਟੀ ਵਾਲਾ ਏਰੀਆ ਜਲਾਤਾ।
ਹੂੰ। ਹੂੰ। ਹੂੰ।
ਕੱਲ ਸੀਗਾ ਥੋੜਾ ਡਰ ਜਿਹਾ, ਥੋੜਾ ਅੱਧੇ ਕੁ ਘੰਟੇ ਵਾਸਤੇ ਮਤਲਬ ਡਰ ਦਾ ਮਾਹੌਲ ਜਿਹਾ ਕਾਫੀ ਬਣ ਗਿਆ। ਪਰ ਫਿਰ ਇਹ ਵਾ ਕਿ ਫਿਲਹਾਲ ਕਹਿੰਦੇ ਪਏ ਕਿ ਰੈਜ਼ੀਡੈਂਸ਼ੀਅਲ ਬਿਲਡਿੰਗਸ ਤੇ ਕੋਈ ਅ, ਮਤਲਬ ਖਤਰਾ ਨਹੀਂ ਹੈਗਾ, ਆਮ ਲੋਕਾਂ ਨੂੰ ਨਹੀਂ ਹੈਗਾ।
ਹੂੰ।
ਤੇ ਮਤਲਬ ਇਹ ਵਾ ਕਿ ਸੁਮੀ ਛੋਟਾ ਸ਼ਹਿਰ ਹੈ ਨਾ, ਤੇ ਇੱਥੇ ਕੋਈ ਇੰਨਾ ਖਾਸ ਨਹੀਂ ਹੈਗਾ, ਬਟ ਖਾਰਕਿਵ ਖੁਰਕਿਵ ਚ ਕਾਫੀ ਬੱਚੇ ਆ, ਤਾਂ ਉੱਥੇ ਥੋੜਾ ਜ਼ਿਆਦਾ ਰਿਸਕ ਆ।
ਹੂੰ।
ਉੱਥੇ ਸਿਵਿਲੀਅਨਸ ਦੀ ਵੀ ਡੈਥ ਹੋਈ ਆ। ਇੱਥੇ ਚਲੋ ਤਿੰਨ ਚਾਰ ਲੋਕੀ ਬਸ ਮਤਲਬ ਉਹੀ ਜ਼ਖਮੀ ਹੋਏ ਆ, ਕੁਛ ਜ਼ਿਆਦਾ ਨਹੀਂ।
ਇੱਥੇ ਨਾਲੇ ਸਰ ਇਦਾਂ ਹੈ ਕਿ ਜਿੱਦਾਂ ਹੁਣ ਅਸੀਂ ਬਿਲਡਿੰਗਸ 'ਚ ਰਹਿ ਰਹੇ ਹਾਂ, ਇੱਥੋਂ ਦੇ ਜਿਹੜੇ ਸ਼ੈਲਟਰਸ ਆ, ਨੀਚੇ ਬੇਸਮੈਂਟਸ ਆ, ਉਹ ਬਹੁਤ ਛੋਟੀਆਂ ਆ, ਤੇ ਬਿਲਡਿੰਗਸ ਵਾਲੇ ਲੋਕ ਪਹਿਲਾਂ ਹੀ ਮੂਵ ਕਰ ਚੁੱਕੇ ਆ ਇੱਥੋਂ, ਆਪਣੇ ਆਪਣੇ ਸੇਫ ਜਗ੍ਹਾ ਤੇ ਜਾ ਚੁੱਕੇ ਆ।
ਹੂੰ। ਹੂੰ।
ਹੁਣ ਅਸੀਂ ਸਟੂਡੈਂਟਸ, ਅਸੀਂ ਸੇਫ ਫੀਲ ਕਰ ਰਹੇ ਹਾਂ ਹੋਸਟਲ 'ਚ, ਜਿੱਥੇ ਬਾਕੀ ਬੱਚੇ ਰਹਿ ਰਹੇ ਨੇ, ਤੇ ਉੱਥੇ ਬੇਸਮੈਂਟ ਵੀ ਕਾਫੀ ਹੈ ਕਿ ਬੱਚੇ ਉੱਥੇ ਪੂਰੇ ਆ ਸਕਣ।
ਹੂੰ।
ਤਾਂ ਅਸੀਂ ਉੱਥੇ ਸੇਫ ਫੀਲ ਕਰ ਰਹੇ ਹਾਂ, ਅਸੀਂ ਵੀ ਫਿਲਹਾਲ ਉੱਥੇ ਸ਼ਿਫਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਨਹੀਂ, ਤੁਹਾਨੂੰ ਮਤਲਬ ਯੂਨੀਵਰਸਿਟੀ ਵੱਲੋਂ ਪਹਿਲਾਂ ਨਹੀਂ ਸੀ ਦੱਸਿਆ ਗਿਆ ਹੈਗਾ ਕਿ ਅਟੈਕ ਹੋ ਸਕਦਾ ਵਾ ਜਾਂ ਕਿੱਦਾਂ ਤੁਸੀਂ ਮੂਵ ਹੋ ਜਾਓ ਕਿਤੇ ਹੋਰ?
ਨਹੀਂ ਨਹੀਂ ਨਾ, ਸਾਨੂੰ ਪਹਿਲਾਂ ਲੱਗਦਾ ਸੀ ਇਹਨਾਂ ਨੇ ਮਜ਼ਾਕ ਹੀ ਕੀਤਾ ਬਸ।
ਹੂੰ।
ਸਾਰੇ ਕਹਿੰਦੇ ਤਾਂ ਪਏ ਸੀ ਅਟੈਕ ਹੋਣਾ ਵਾ। ਰਸ਼ੀਆ 'ਚ ਵੀ ਮੇਰੇ ਫਰੈਂਡਸ ਵਗੈਰਾ ਹੈਗੇ, ਉਹ ਵੀ ਕਹਿੰਦੇ ਸੀਗੇ ਕਿ ਅਟੈਕ ਹੋਣ ਦੇ ਪੂਰੇ ਚਾਂਸਸ ਆ।
ਹੂੰ।
ਤੇ ਜਿਹੜੇ ਇੱਥੋਂ ਦੇ ਲੋਕ ਆ ਬਾਹਰ ਰਹਿੰਦੇ ਆ ਨਾ, ਉਹਨਾਂ ਨੇ ਆਪਣੇ ਜਿੱਦਾਂ ਮੰਮੀ ਪਾਪਾ ਨੂੰ ਵਗੈਰਾ ਨੂੰ ਸਾਰਿਆਂ ਨੂੰ ਬੁਲਾ ਲਿਆ। ਪਰ ਇੱਥੋਂ ਦੇ ਪ੍ਰੈਜ਼ੀਡੈਂਟ ਨੇ ਤਾਂ ਸਾਡੀ ਯੂਨੀਵਰਸਿਟੀ ਨੇ ਨਾ ਸਪੈਸ਼ਲੀ, ਚਲੋ ਮੇਰਾ ਤਾਂ ਫੋਰਥ ਈਅਰ ਆ, ਜਿਹੜਾ ਸਿਕਸਥ ਈਅਰ ਆ, ਮੇਰੀ ਕਜ਼ਨ ਆ ਉੱਥੇ ਸਿਕਸਥ ਈਅਰ 'ਚ, ਉਹਨਾਂ ਦੀਆਂ ਕਲਾਸਿਸ ਆਨਲਾਈਨ ਨਹੀਂ ਕੀਤੀਆਂ।
ਹੂੰ। ਹੂੰ।
ਤੇ ਫਿਰ ਯੂਨੀਵਰਸਿਟੀ ਪਤਾ ਕੀ ਕਹਿੰਦੀ ਆ? ਕਹਿੰਦੀ ਕਿ ਜੇ ਤੁਸੀਂ ਚਲੇ ਗਏ ਇੱਥੋਂ, ਫਿਰ ਅਸੀਂ ਤੁਹਾਨੂੰ ਡਿਗਰੀ ਨਹੀਂ ਦੇਣੀ, ਫਿਰ ਤੁਸੀਂ ਸਾਰਾ ਆਪਣਾ ਸਮੈਸਟਰ ਰਿਪੀਟ ਕਰਿਓ, ਕੋਰਸ ਰਿਪੀਟ ਕਰਿਓ, ਛੇ ਸਾਲਾਂ ਦਾ ਕੋਰਸ ਰਿਪੀਟ ਕਰਿਓ, ਫਿਰ ਇਦਾਂ ਕਰਦੇ ਆ।
ਹਾਂਜੀ।
ਮਤਲਬ ਕਰਪਸ਼ਨ ਵਗੈਰਾ ਬਹੁਤ ਹੈ।
ਤੇ ਸਰ ਸਾਨੂੰ ਏਦਾਂ ਕਿਹਾ ਗਿਆ ਕਿ ਜੇ ਤੁਸੀਂ ਹੁਣ ਚਲੇ ਗਏ, ਅਸੀਂ ਜਿੱਦਣ ਤੁਹਾਨੂੰ ਵਾਪਸ ਬੁਲਾਵਾਂਗੇ ਤੁਹਾਨੂੰ ਆਉਣਾ ਪੈਣਾ, ਨਹੀਂ ਤਾਂ ਤੁਹਾਨੂੰ ਫਾਈਨ ਪਊਗਾ, ਤੁਸੀਂ ਪੇ ਕਰੋਗੇ।
ਅੱਛਾ। ਹੂੰ।
ਹਾਂ।
ਹੁਣ ਇਹੋ ਜਿਹੀ ਸਿਚੁਏਸ਼ਨ ਤੇ ਨਾ ਅਸੀਂ ਇੱਧਰੋਂ ਜਾ ਸਕਦੇ ਹਾਂ ਤੇ ਨਾ ਹੀ ਐਮਬੈਸੀ ਵੱਲੋਂ ਵੀ ਕੋਈ ਇੱਦਾਂ ਦਾ ਕੋਈ ਸਟ੍ਰਿਕਟ ਆਰਡਰ ਆਇਆ ਸੀ ਕਿ ਤੁਸੀਂ ਇੱਥੇ ਵਾਪਸ ਆ ਜਾਓ ਜਾਂ ਕੁਝ ਵੀ।
ਹੂੰ।
ਜੇ ਅਸੀਂ ਐਮਬੈਸੀ ਦੀ ਟੱਚ 'ਚ ਸੀ,
ਹਮ
ਹੂੰ।
ਐਮਬੈਸੀ ਨੇ ਕਿਹਾ ਸੀ ਨਾ ਸਾਡੇ ਕੋਲ ਕੋਈ ਲੋਕਲ ਅਥਾਰਟੀ ਆ, ਨਾ ਸਾਡੇ ਕੋਲ ਕੋਈ ਗਵਰਨਮੈਂਟ ਦਾ ਆਰਡਰ, ਅਸੀਂ ਹੈਲਪਲੈਸ ਸੀ ਅਸੀਂ।
ਹੂੰ ਨਹੀਂ ਇੰਡੀਅਨ ਹਾਂ, ਇੰਡੀਅਨ ਐਮਬੈਸੀ ਤੋਂ ਤਾਂ ਤੁਹਾਨੂੰ ਕੋਈ ਆਸ਼ਵਾਸਨ ਨਹੀਂ ਦਵਾਇਆ ਉਹਨਾਂ ਨੇ ਕੁਛ ਆਉਣ ਦਾ ਜਾਂ ਕੁਛ ਇੱਦਾਂ ਦਾ ਕੁਛ?
ਮਤਲਬ ਉਹੀ ਗੱਲ ਆ ਕਿ ਬਸ ਕਹਿੰਦੇ ਰਹਿੰਦੇ ਆ ਤੁਸੀਂ ਆਹ ਫਾਰਮ ਭਰ ਦਿਓ, ਬਸ ਕਹਿਣਾ ਵਾ ਕੁਛ ਏਦਾਂ ਨਹੀਂ।
ਨਹੀਂ ਸਰ, ਹਾਂਜੀ, ਪਹਿਲੀ ਪਹਿਲੀ ਐਡਵਾਈਜ਼ਰੀ ਆਈ ਸੀ ਅਠਾਰਾਂ ਫੈਬਰੂਅਰੀ ਨੂੰ, ਜਦੋਂ ਤੱਕ ਕਿ ਨਾ ਤਾਂ ਫਲਾਈਟਸ ਸਾਡੇ ਅਫੋਰਡੇਬਲ ਸੀਗੀਆਂ ਤੇ ਨਾ ਹੀ ਫਲਾਈਟਸ ਦੇ ਵਿੱਚ ਸੀਟਸ ਮਿਲ ਰਹੀਆਂ ਸੀ।
ਹੂੰ।
ਪ੍ਰੋਬਲਮ ਪਤਾ ਕੀ ਸੀ ਐਕਚੁਅਲੀ ਸਰ? ਪ੍ਰੋਬਲਮ ਇਹ ਸੀ, ਸੋਲਾਂ ਤਰੀਕ ਨੂੰ ਕਹਿੰਦੇ ਵਾਰ ਹੋਣਾ, ਟਵੰਟੀਥ ਦੇ ਵੀ ਚਾਂਸਸ ਸੀਗੇ।
ਹੂੰ।
ਅਸੀਂ ਨਾ ਰਿਸਕ ਨਹੀਂ ਲੈ ਸਕਦੇ ਸੀ ਕਿ ਅਸੀਂ ਚਲੇ ਜਾਈਏ, ਕਿਉਂਕਿ ਜਿਹੜੀ ਮੇਨ ਸਿਟੀ ਜਿੱਥੇ ਏਅਰਪੋਰਟ ਆ ਨਾ, ਉੱਥੇ ਵਾਰ ਦੇ ਚਾਂਸਸ ਸੀਗੇ। ਤੇ ਉੱਥੇ ਤੁਸੀਂ ਸੁਣਿਆ ਹੀ ਹੋਊਗਾ, ਉੱਥੇ ਏਅਰਪੋਰਟ ਦੇ ਲਾਗੇ ਹੀ ਅਟੈਕ ਵਗੈਰਾ ਹੋਇਆ ਤੇ ਕਾਫੀ ਬੱਚੇ ਜਿਹੜੇ ਸੀਗੇ ਰਸਤੇ 'ਚ ਸੀ, ਉਹਨਾਂ ਨੂੰ ਰਸਤੇ ਤੋਂ ਵਾਪਸ ਭੇਜਿਆ ਕਿਉਂਕਿ ਉੱਥੇ ਅਟੈਕ ਹੋ ਗਿਆ।
ਹੂੰ। ਹੂੰ। ਹੂੰ।
ਅਸੀਂ ਇਸ ਕਰਕੇ ਡਰਦੇ ਪਏ ਸੀ, ਸਾਡੀ ਇੱਕ ਹਫ਼ਤੇ ਪਹਿਲਾਂ ਆਨਲਾਈਨ ਹੋਈ ਹੈ, ਅਸੀਂ ਇਸ ਕਰਕੇ ਡਰਦੇ ਪਏ ਸੀ ਕਿ ਜੇ ਜਾਵਾਂਗੇ ਤਾਂ ਰਸਤੇ 'ਚ ਫਸ ਨਾ ਜਾਈਏ, ਕਿਉਂਕਿ ਥੋੜੇ ਬਹੁਤ ਬੱਚੇ ਉੱਥੇ ਫਸੇ ਵੀ ਪਏ ਆ ਹੁਣ।
ਹੁਣ
ਹਾਂਜੀ ਸਰ, ਹੁਣ ਐਡਵਾਈਜ਼ਰੀਜ਼ ਕਿ ਤੁਸੀਂ ਚਾਹੋ ਤਾਂ ਵਾਪਸ ਆ ਸਕਦੇ ਆ। ਹੁਣ ਸਰ ਸਾਡੇ ਚਾਹਣ ਨਾਲ ਤਾਂ ਕੁਝ ਨਹੀਂ ਹੁੰਦਾ, ਨਾ ਸਾਨੂੰ ਯੂਨੀਵਰਸਿਟੀ ਅਲਾਉ ਕਰ ਰਹੀ ਆ, ਨਾ ਸਾਨੂੰ ਕੋਈ ਇਵੈਕੂਏਸ਼ਨ ਵਾਸਤੇ ਫਲਾਈਟਸ ਆ, ਨਾ ਕੁਝ ਵੀ।
ਹੂੰ।
ਉਹਨਾਂ ਨੇ ਅਠਾਰਾਂ ਨੂੰ, ਬਾਈ ਨੂੰ ਆਹੀ ਸਾਰੇ ਕੁਝ ਐਡਵਾਈਜ਼ਰੀਜ਼ ਭੇਜੀਆਂ ਤੇ ਆਪਣੀ ਗਵਰਨਮੈਂਟ ਵੱਲੋਂ ਪਹਿਲਾਂ ਕੁਝ ਨਹੀਂ ਆਇਆ। ਤੇ ਜਦੋਂ ਫਿਰ ਵਾਰ ਸਟਾਰਟ ਹੋ ਗਿਆ, ਅਸੀਂ ਇੱਥੇ ਸਟਕ ਸੀਗੇ, ਤੇ ਉਦੋਂ ਤੱਕ ਫਲਾਈਟਸ ਵੀ ਅਵੇਲੇਬਲ ਨਹੀਂ ਸੀ। ਹੁਣ ਫਲਾਈਟਸ ਦੇ ਪ੍ਰਾਈਸਿਸ ਦੇਖੋ ਤੁਸੀਂ, ਇੱਕ ਲੱਖ ਸਮਥਿੰਗ ਸਮਥਿੰਗ, ਇੱਕੋ ਟਾਈਮ ਤੇ ਕੋਈ ਅਫੋਰਡ ਵੀ ਨਹੀਂ ਕਰ ਸਕਦਾ ਇੰਨਾ ਕੁਝ।
ਹੂੰ। ਨਹੀਂ ਕਰ ਸਕਦਾ। ਹੂੰ। ਤੇ ਹੁਣ ਖਾਣ ਪੀਣ ਦਾ ਕਿੱਦਾਂ ਕਰ ਰਹੇ ਹੋ ਫਿਰ?
ਖਾਣ ਪੀਣ ਦਾ ਤਾਂ ਖੁੱਲਾ ਪਿਆ ਫਿਲਹਾਲ, ਅੱਜ ਖੁੱਲ ਗਿਆ ਵਾ, ਹੁਣ ਥੋੜੀ ਦੇਰ ਤੱਕ ਬੰਦ ਕਰ ਦੂਗੀ, ਕਰਫਿਊ ਲੱਗ ਜਾਣਾ ਫਿਰ ਸ਼ਾਮ।
ਹਾਂਜੀ, ਉਹ ਕਰਫਿਊ ਤੋਂ ਪਹਿਲਾਂ ਟਾਈਮ ਦਿੰਦੇ ਆ ਕਿ ਤੁਸੀਂ
ਹੂੰ।
ਹਮ ਜਦੋਂ ਉਹਨਾਂ ਨੂੰ ਰਿਸਕ ਲੱਗਦਾ ਕਿ ਮਤਲਬ ਮਿਲਟਰੀ ਟੈਂਕਸ ਇੱਧਰ ਆ ਰਹੇ ਆ, ਹੁਣ ਤੇ ਇੱਥੋਂ ਨਿਕਲ ਗਏ ਕੱਲ ਰਾਤੀ ਕਰਕੇ,
ਆਪਣਾ ਸਾਰਾ ਰਾਸ਼ਨ ਇਕੱਠਾ ਕਰ ਲਓ।
ਹੂੰ।
ਖਾਰਕਿਵ ਵੱਲ ਨੂੰ ਨਿਕਲ ਗਿਆ, ਕਿਉਂਕਿ ਖਾਰ ਇੱਥੋਂ ਦੇ ਲੋਕਾਂ ਨੇ ਸ਼ਾਇਦ ਕਹਿੰਦੇ ਤਾਂ ਸਰੈਂਡਰ ਕਰਤਾ, ਮਤਲਬ ਸਾਡੇ ਸ਼ਹਿਰ ਦੇ ਲੋਕਾਂ ਨੇ ਸਰੈਂਡਰ ਕਰਤਾ ਤੇ ਤਾਂ ਕਰਕੇ ਉਹ ਛੇਤੀ ਨਿਕਲ ਗਏ, ਬਟ ਖਾਰਕਿਵ ਨੇ ਹਜੇ ਸਰੈਂਡਰ ਨਹੀਂ ਕਰਤਾ। ਮਤਲਬ ਜਿੰਨਾ ਅੱਗੇ ਪ੍ਰੋਵੋਕ ਕਰਦੇ ਆ, ਓਨਾ ਹੀ ਉਹ ਵੱਧਦੇ ਪਏ ਆ, ਓਨਾ ਹੀ ਉਹ ਜ਼ਿਆਦਾ ਅਟੈਕ ਕਰਦੇ ਪਏ ਏਦਾਂ ਵਾ। ਉਹਨਾਂ ਨੂੰ ਇਹ ਕਿ ਤੁਸੀਂ ਸਰੈਂਡਰ
ਤੁਹਾਨੂੰ ਤਾਂ ਨਹੀਂ ਲੱਗਦਾ ਕੋਈ, ਤੁਹਾਨੂੰ ਕੋਈ ਖਤਰਾ ਤਾਂ ਨਹੀਂ ਲੱਗਦਾ ਕੋਈ ਇੱਦਾਂ ਦੀ ਆਰਮੀ, ਉਹਨਾਂ ਦੀ ਆਰਮੀ ਤੋਂ ਜਾਂ ਕੋਈ ਇੱਥੋਂ ਦੇ ਆਮ ਲੋਕ ਜਿੱਦਾਂ ਰਹਿ ਰਹੇ ਆ ਜਾਂ ਕੁਛ?
ਫਿਲਹਾਲ ਟੱਚ ਹੀ ਨਹੀਂ ਹੋਇਆ ਸਾਨੂੰ, ਕੋਈ ਦਿਖੇ ਹੀ ਨਹੀਂ, ਮਤਲਬ ਅਸੀਂ ਆਪਣੇ ਜਿੱਦਾਂ ਰੂਮਸ 'ਚ ਹੀ ਬੈਠੇ ਰਹੇ। ਬਾਕੀ ਉਹੀ ਆ ਕਿ ਭਰੋਸਾ ਕੀ ਹੁੰਦਾ ਵੀ ਕਿਹੜੇ ਵੇਲੇ ਕੀ ਹੋ ਸਕਦਾ।
ਹੋ-
ਉਹੀ ਸਰ, ਜੇ ਇਹਨਾਂ ਨੇ ਐਂਡ ਟਾਈਮ ਤੱਕ, ਵਾਰ ਤੋਂ ਪਹਿਲਾਂ ਤੱਕ ਸਾਨੂੰ ਇਹ ਕਰਦੇ ਰਹੇ ਕਿ ਤੁਸੀਂ ਇੱਥੇ ਰਹੋ, ਹੁਣ ਉਸ ਤੋਂ ਬਾਅਦ ਚੋਂ ਵੀ ਕਿੰਨਾ ਕੁ ਪ੍ਰੋਟੈਕਟ ਕਰਨਗੇ ਆਪਾਂ ਨਹੀਂ ਕਹਿ ਸਕਦੇ। ਇਹ ਤਾਂ ਆਪਣੇ ਤੇ ਕਿਸਮਤ ਆ ਕਿ ਠੀਕ ਹੈ, ਹਲੇ ਤੱਕ ਸਾਡੇ ਨਾਲ ਕੁਝ ਨਹੀਂ ਹੋਇਆ, it's good, but ਅੱਗੇ ਕੀ ਹੋਊਗਾ ਕੀ ਆਪਾਂ ਵੀ ਨਹੀਂ ਕਹਿ
ਹੂੰ। ਹੋਰ ਹੂੰ ਹੋਰ ਤੁਹਾਡੇ ਨਾਲ ਇੱਥੋਂ ਦੇ ਕਿੰਨੇ ਕੁ ਸਟੂਡੈਂਟ ਹੈਗੇ ਆ ਜਿਹੜੇ?
ਸਰ ਆਪਣੇ ਇੰਡੀਅਨਸ ਇੱਥੇ ਛੇ ਸੌ ਅਰਾਊਂਡ ਸਟੂਡੈਂਟਸ ਹੈਗੇ ਆ ਹਲੇ ਸਾਡੇ ਸਿਟੀ 'ਚ ਤਾਂ ਹੈਗੇ ਆ।
ਹੂੰ। ਹੂੰ। ਇੱਥੋਂ ਪੰਜਾਬ ਦੇ?
ਪੰਜਾਬ ਦੇ ਬਹੁਤ ਥੋੜੇ ਆ, ਪੰਜਾਬ ਦੇ ਤਾਂ ਆਪਣੇ ਦਸ ਕੁ ਸਟੂਡੈਂਟ, ਇੰਨੇ ਕੁ ਮੈਕਸਿਮਮ ਦਸ ਕੁ ਸਟੂਡੈਂਟਸ
ਪੰਜਾਬ ਦੇ ਪੰਜ ਛੇ, ਪੰਜ ਛੇ।
ਕੋਈ ਇੱਥੋਂ ਕਪੂਰਥਲਾ ਡਿਸਟ੍ਰਿਕਟ ਦੇ ਕੋਈ ਹੋਣ ਤੁਹਾਡੇ ਨਾਲ ਜਾਂ?
ਹੋਣਗੇ।
ਖਾਰਕਿਵ ਚ ਆ।
ਸਰ, ਉਹ ਖਾਰਕਿਵ 'ਚ, ਸਾਡੇ ਸਿਟੀ 'ਚ, ਅਸੀਂ ਇਸ ਡਿਸਟ੍ਰਿਕਟ ਦੇ ਅਸੀਂ ਦੋ ਹਾਂ, ਕੁਝ ਗੁਰਦਾਸਪੁਰ ਦੇ ਸਾਈਡ ਤੋਂ ਹੈਗੇ ਆ,
ਅੰਮ੍ਰਿਤਸਰ ਮੇਰੀ ਸਿਸਟਰ ਆ।
ਹੂੰ ਹੂੰ।
ਅੰਮ੍ਰਿਤਸਰ ਸਾਈਡ ਤੋਂ ਹੈਗੇ ਆ। ਹਾਂਜੀ।
ਹੁਣ ਕੀ ਲੱਗਦਾ, ਕੋਈ ਬਾਹਰ ਨਿਕਲਦਾ ਕੋਈ ਰਸਤਾ ਜਾਂ ਕੁਛ ਇੱਦਾਂ ਦਾ ਕੁਛ ਪਤਾ ਲੱਗਦਾ ਪਿਆ ਜਾਂ ਕਿੱਦਾਂ ਕੁਛ ਕਹਿ ਰਹੇ ਸੀ ਕਿ ਪੋਲੈਂਡ ਦੇ ਜ਼ਰੀਏ ਕੁਛ ਕਰਾਂਗੇ ਜਾਂ ਉੱਥੋਂ ਦੀ ਕੱਢਣਾ?
ਸਰ, ਕੱਲ੍ਹ ਦੇ ਬਹੁਤ ਫਾਰਮਸ ਭਰ ਚੁੱਕੇ ਆ। ਤੁਸੀਂ ਪੋਲੈਂਡ ਥਾਣੀ ਨਿਕਲ ਸਕਦੇ ਹੋ, ਰੋਮਾਨੀਆ ਥਾਣੀ ਨਿਕਲ ਸਕਦੇ ਹੋ, ਹੰਗਰੀ ਤੋਂ।
ਹੂੰ
ਬਟ ਜਦੋਂ ਅਸੀਂ ਐਮਬੈਸੀ ਨੂੰ ਕਾਲ ਕਰੀ ਦੀ, ਉਹੀ ਕਹਿ ਰਹੇ ਕਿ ਤੁਸੀਂ ਹਲੇ ਆਪਣੀ ਜਗ੍ਹਾ ਤੇ ਰਹੋ, ਸਾਡੇ ਕੋਲ ਕੋਈ ਹਜੇ ਇਹੋ ਜਿਹੀ ਅਥਾਰਟੀ ਨਹੀਂ ਆਈ ਕਿ ਅਸੀਂ ਵੀਜ਼ਾ ਇਸ਼ੂ ਕਰ ਦਈਏ ਤਾਂ ਤੁਹਾਨੂੰ ਕੱਢੀਏ।
ਗੱਲ ਇਹ ਹੈ ਨਾ ਕਿ ਮਤਲਬ ਰਸਤੇ ਚੋਂ ਉੱਥੇ ਜਾਣਾ ਉਹ ਥੋੜਾ ਟਫ।
ਹਾਂਜੀ, ਹੁਣ ਰਾਸਤਾ ਉੱਥੋਂ ਤੱਕ ਜਾਣਾ ਵੀ ਸੇਫ ਨਹੀਂ ਆ।
ਹਾਂ।
ਹੂੰ। ਹੁਣ ਮਤਲਬ ਇਹਦਾ ਮਤਲਬ ਇਹ ਵਾ ਕਿ ਤੁਸੀਂ ਆਪਣੇ ਘਰ ਵਿੱਚ ਜਿੱਥੇ ਵੀ ਤੁਸੀਂ ਹੈਗੇ ਹੋ ਉੱਥੇ ਸਟੇਅ ਕੀਤਾ ਹੋਇਆ ਵਾ, ਬਾਹਰ ਨਿਕਲਣ ਦਾ ਨਹੀਂ ਮਤਲਬ ਕੁਛ ਵੀ ਇੱਦਾਂ ਦਾ ਹੈਗਾ।
ਹਾਂਜੀ, ਉਹ ਚਲੀ ਚੱਲੇ ਆ ਹੁਣ ਵੀ।
ਅਸੀਂ ਇਸ ਸਰ ਆਪਣੇ ਅਪਾਰਟਮੈਂਟ 'ਚ ਸੀਗੇ, ਅਸੀਂ ਅਪਾਰਟਮੈਂਟ ਛੱਡ ਕੇ ਸਾਰੀ ਬਿਲਡਿੰਗ ਖਾਲੀ ਹੋ ਚੁੱਕੀ ਹੈ, ਅਸੀਂ ਵੀ ਇੱਥੇ ਨਹੀਂ ਰਹਿ ਸਕਦੇ, ਹੁਣ ਅਸੀਂ ਵੀ ਹੋਸਟਲ ਹੀ ਜਾਵਾਂਗੇ।
ਹੁਣ ਮੋਸਟਲੀ ਅਸੀਂ ਸਾਰੇ ਹੋਸਟਲ 'ਚ ਹੀ ਚੱਲੇ ਆ, ਸਾਰੇ ਬੱਚੇ ਇੱਥੋਂ ਹੋਸਟਲ ਚੱਲੇ ਆ। ਹੋਸਟਲ 'ਚ ਇਹ ਹੋ ਜਾਂਦਾ ਨਾ ਕਿ ਬਾਕੀ ਹੋਰ ਵੀ ਬੱਚੇ ਨਾਲ ਹੈਗੇ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਆਪਣਾ ਧਿਆਨ ਰੱਖੋ ਅਤੇ ਤੁਹਾਡੇ ਘਰ ਵਾਲੇ ਵੀ ਕਾਫੀ ਚਿੰਤਾ ਕਰ ਰਹੇ ਆ ਅਤੇ ਤੁਸੀਂ ਉਹਨਾਂ ਨੂੰ ਵੀ ਦੱਸੋ ਹੈ ਨਾ ਜਿੱਦਾਂ ਵੀ ਤੁਸੀਂ ਹੈਗੇ ਆ।
ਹਾਂਜੀ। ਹਾਂਜੀ। ਨਾ ਨਾ, ਹੁਣ ਤੱਕ ਨਹੀਂ ਹੈਗਾ ਫਿਲਹਾਲ।
ਅਤੇ ਹੂੰ ਨਹੀਂ, ਧਿਆਨ ਰੱਖੋ, ਕੋਈ ਗੱਲ ਨਹੀਂ, ਤੁਸੀਂ ਆਪਣਾ। ਓਕੇ, thank you ਜੀ।
ਹਾਂਜੀ, thank you sir.
ਚਲੋ ਠੀਕ ਹੈ।